ਫਿਲੌਰ ਸ਼ਹਿਰ ਵਿੱਚ ਆਏ ਦਿਨ ਕੋਈ ਨਾ ਕੋਈ ਵਾਰਦਾਤ ਹੁੰਦੀ ਰਹਿੰਦੀ। ਫਿਲੌਰ ਸ਼ਹਿਰ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਅਕਲਪੁਰ ਰੋਡ ਤੇ ਰਹਿ ਰਹੀਆਂ ਮਾਵਾਂ ਧੀਆਂ ਦੇ ਘਰ ਦੇ ਗੇਟ ਤੇ ਰਾਤ 1 ਵਜੇ ਦੇ ਚਿੱਟੇ ਰੰਗ ਦੀ ਕਾਰ, ਜਿਸ ਵਿੱਚ ਆਏ ਦੋ ਅਣਪਛਾਤੇ ਵਿਅਕਤੀਆਂ ਨੇ ਠਾਹ ਠਾਹ ਤਿੰਨ ਫਾਇਰ ਕੀਤੇ ਤੇ ਭੱਜ ਗਏ। ਥਾਣਾ ਫਿਲੌਰ ਦੇ SHO Sukhdev Singh ਨੇ ਦੱਸਿਆ ਕਿ ਸਾਨੂੰ ਨੀਰੂ ਜੱਸਲ ਤੇ ਕੋਮਲ ਜੱਸਲ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਹਨ। ਅਸੀਂ ਮੌਕੇ ਤੇ ਗਏ ਤੇ ਜਾਂਚ ਸ਼ੁਰੂ ਕਰ ਦਿੱਤੀ। ਨੀਰੂ ਜੱਸਲ ਦਾ ਮੁੰਡਾ ਜੋਗੇਸ਼ ਜੱਸਲ ਅਮਰੀਕਾ ਵਿੱਚ ਰਹਿੰਦਾ ਹੈ। ਉਹ ਸੁਖਵੀਰ ਸਿੰਘ ਭੁੱਲਰ ਕੋਲ ਕੰਮ ਕਰਦਾ ਸੀ। ਉਸਨੇ ਕੰਮ ਕਰਾ ਲਿਆ, ਪਰ ਉਸ ਦਾ $8000 ਨਹੀਂ ਦਿੱਤਾ। ਉਸ ਤੋਂ ਬਾਅਦ ਜੋਗੇਸ਼ ਨੇ ਸੁਖਵੀਰ ਸਿੰਘ ਭੁੱਲਰ ਨਾਮ ਤੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਪਾ ਦਿੱਤੀ ਸੀ। ਉਸ ਤੋਂ ਬਾਅਦ ਜੱਸਲ ਪਰਿਵਾਰ ਨੂੰ ਧਮਕੀਆਂ ਮਿਲਣ ਲੱਗ ਪਈਆਂ ਤੇ ਨੀਰੂ ਜੱਸਲ ਦੇ ਬਿਆਨਾਂ ਤੇ ਸੁਖਵੀਰ ਸਿੰਘ ਭੁੱਲਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਗੋਲੀ ਚਲਾਉਣ ਵਾਲੇ ਵੀ ਜਲਦੀ ਹੀ ਫੜੇ ਜਾਣਗੇ। ਗੋਲੀ ਨੂੰ ਲੈ ਕੇ ਪਰਿਵਾਰ ਬਹੁਤ ਡਰਿਆ ਹੋਇਆ ਹੈ। ਜਦੋਂ ਨੀਰੂ ਜੱਸਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਦੋ ਨੌਜਵਾਨ ਉਹਨਾਂ ਦੇ ਘਰ ਵਿੱਚ ਆਏ, ਜੋ ਡੱਬਾ ਦੇਣ ਦੇ ਬਹਾਨੇ ਆਏ ਸਨ। ਜਦੋਂ ਉਹਨਾਂ ਤੋਂ ਪੁੱਛਿਆ, ਤੁਸੀਂ ਕਿੱਥੋਂ ਆਏ ਆ? ਉਹਨਾਂ ਨੇ ਕਿਹਾ, ਫਿਲੌਰ ਦੇ ਹੀ ਵਸਨੀਕ ਹਾਂ। ਇਹ ਗੱਲ ਕਹੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ੱਕ ਹੋਇਆ ਕਿ ਜਿਸ ਤੋਂ ਬਾਅਦ ਉਹ ਵੱਲੋਂ ਧਮਕੀਆਂ ਦਿੱਤੀਆਂ ਗਈਆਂ। ਜੋਗੇਸ਼ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਵੀਡੀਓ ਨੂੰ ਉਸ ਨੂੰ ਹਟਾਉਣ ਲਈ ਕਹਿ ਦਿੱਤਾ, ਨਹੀਂ ਤਾਂ ਇਸ ਦੇ ਸਿੱਟੇ ਨੂੰ ਪਰਿਵਾਰ ਨੂੰ ਭੁਗਤਣੇ ਪੈਣਗੇ। ਇਸ ਤੋਂ ਬਾਅਦ ਉਹਨਾਂ ਤੇ ਗੋਲੀਆਂ ਚੱਲੀਆਂ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਨੀਰੂ ਜੱਸਲ ਹੈ।
ਹਾਂਜੀ।
ਹਾਂਜੀ, ਤੇ ਉਹ ਮੇਰਾ ਬੇਟਾ ਬਾਹਰ ਕੰਮ ਕਰਦਾ ਸੀ USA।
ਹਾਂਜੀ।
ਤੇ ਉਹਦੇ ਜਿੱਥੇ ਉਹ ਕੰਮ ਕਰਦਾ ਸੀ, ਉੱਥੇ ਕੰਪਨੀ ਵਾਲਿਆਂ ਨੇ ਉਹਨੂੰ ਪੈਸੇ ਨਹੀਂ ਦਿੱਤੇ।
ਠੀਕ ਹੈ।
$8000।
ਠੀਕ ਹੈ।
ਤੇ ਉਹਦੇ ਵਿਸ਼ੇ ਵਿੱਚ ਉਹ ਬੰਦੇ ਸਾਡੇ ਅਣਪਛਾਤੇ ਦੋ ਬੰਦੇ ਸਾਡੇ ਘਰ ਆਏ ਤੇ ਉਹ ਸਾਨੂੰ ਆ ਕੇ ਕਹਿੰਦੇ ਕਿ ਤੁਸੀਂ ਆਪਣੇ ਬੇਟੇ ਨੂੰ ਫੋਨ ਕਰਕੇ ਕਹੋ ਕਿ ਉਹ ਵੀਡੀਓ ਡਿਲੀਟ ਕਰ ਦੇਵੇ। ਠੀਕ ਹੈ। ਤੇ ਅਸੀਂ ਕਿਹਾ ਵੀ ਇਹਦੇ ਵਿੱਚ ਸਾਡਾ ਤਾਂ ਕੋਈ ਰੌਲਾ ਨਹੀਂ ਹੈਗਾ, ਉਹਨੇ ਕੰਮ ਕੀਤਾ, ਉਹਨੇ ਪੈਸੇ ਲੈਣੇ ਆ, ਠੀਕ ਆ। ਉਹ ਵੀਡੀਓ ਡਿਲੀਟ ਕਰ ਦਊਗਾ, ਤੁਸੀਂ ਉਹਨੂੰ ਪੈਸੇ ਦੇ ਦਿਓ, ਉਹ ਵੀਡੀਓ ਡਿਲੀਟ ਕਰ ਦੇਗਾ। ਠੀਕ ਹੈ। ਤੇ ਕਹਿੰਦੇ ਕਿ ਤੁਸੀਂ ਗਰੰਟੀ ਲੈਂਦੇ ਆ ਕਿ ਵੀਡੀਓ ਡਿਲੀਟ ਕਰ ਦੇਗੇ? ਮੈਂ ਕਿਹਾ ਹਾਂਜੀ, ਜੇ ਤੁਸੀਂ ਗਰੰਟੀ ਸਾਨੂੰ ਦਿਓ ਕਿ ਅਸੀਂ ਪੈਸੇ ਦਿੰਨੇ ਆ ਤੇ ਉਹ ਮਤਲਬ ਕਿ ਵੀਡੀਓ ਡਿਲੀਟ ਕਰ ਦਊਗਾ, ਠੀਕ ਹੈ। ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮਤਲਬ ਕਿ ਅਸੀਂ ਉਹਨਾਂ ਨੂੰ ਪੁੱਛਿਆ, ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਅਸੀਂ ਫਿਲੌਰ ਤੋਂ ਆਏ ਹਾਂ। ਅਸੀਂ ਕਿਹਾ ਕਿਹੜੇ ਏਰੀਏ ਤੋਂ ਆਏ ਆ? ਕਹਿੰਦੇ ਅਸੀਂ ਬੱਸ ਸਟੈਂਡ ਕੋਲੋਂ ਆਏ ਹਾਂ, ਠੀਕ ਹੈ।
ਤੇ ਅਸੀਂ ਕਿਹਾ ਬੱਸ ਸਟੈਂਡ ਤੋਂ ਤਾਂ ਜ਼ਖੀਰਾ ਪੈਂਦਾ ਵਾ, ਠੀਕ ਹੈ, ਫਿਰ ਤੁਸੀਂ ਜ਼ਖੀਰੇ 'ਚੋਂ ਆਏ ਆ? ਉਹ ਕੁਛ ਨਹੀਂ ਬੋਲੇ, ਠੀਕ ਹੈ। ਤੇ ਉਸ ਤੋਂ ਬਾਅਦ ਅਸੀਂ ਕਿਹਾ ਕਿ ਮਤਲਬ ਕਿ ਤੁਸੀਂ ਉਹਨਾਂ ਨਾਲ ਹੀ ਗੱਲ ਕਰੋ, ਹੈ ਨਾ। ਤੇ ਫਿਰ ਅਸੀਂ ਕਿਹਾ ਕਿ ਮਤਲਬ ਉਹ ਸਾਨੂੰ ਕਹਿਣ ਲੱਗੇ ਕਿ ਤੁਸੀਂ ਵੀਡੀਓ ਡਿਲੀਟ ਕਰ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕੁਛ ਵੀ ਹੋ ਸਕਦਾ। ਵੀ ਅਸੀਂ ਤੁਹਾਨੂੰ ਬੋਲ ਕੇ ਨਹੀਂ ਕੁਛ ਵੀ ਦੱਸਣਾ ਚਾਹੁੰਦੇ, ਤੁਸੀਂ ਆਪ ਸਮਝਦਾਰ ਹੋ, ਹੈ ਨਾ। ਵੀ ਅਸੀਂ ਆਪਣੇ ਮੂੰਹੋਂ ਨਹੀਂ ਤੁਹਾਨੂੰ ਕੁਛ ਵੀ ਕਹਿਣਾ ਹੈਗਾ, ਠੀਕ ਹੈ, ਤੁਸੀਂ ਆਪ ਸਮਝਦਾਰ ਹੋ, ਆਉਣ ਵਾਲੇ ਸਮੇਂ 'ਚ ਕੁਛ ਵੀ ਹੋ ਸਕਦਾ।
ਫਿਰ ਕੀ ਹੋਇਆ ਜੀ?
ਹਾਂਜੀ, ਫਿਰ ਉਹ ਇੰਨਾ ਗੱਲ ਕਹਿ ਕੇ ਸਾਨੂੰ ਧਮਕਾ ਕੇ ਜਾਣੀ ਕਿ ਚਲੇ ਗਏ। ਤੇ ਉਸ ਤੋਂ ਬਾਅਦ ਫਿਰ 24 ਤਰੀਕ ਨੂੰ ਸੁਬਾਹ, ਮਤਲਬ ਕਿ ਤੜਕੇ ਜਿਹੇ 1-1:30 ਵਜੇ ਜਾਣੀ ਕਿ ਉਹ ਆਏ ਆ। ਤੇ ਸਾਨੂੰ ਨਹੀਂ ਪਤਾ ਉਹ ਸੀਗੇ ਜਾਂ ਕੋਈ ਵੀ ਸੀ, ਹੈ ਨਾ। ਤੇ ਉਹ ਆਏ ਆ, ਆ ਕੇ ਗੱਡੀ ਦੇ ਵਿੱਚ ਬੈਠਿਆਂ ਨੇ ਉਹਨਾਂ ਨੇ ਫਾਇਰਿੰਗ ਕੀਤੀਆਂ, ਤਿੰਨ ਕੀਤੀਆਂ। ਠੀਕ ਹੈ, ਤਿੰਨ ਫਾਇਰਿੰਗ ਕੀਤੀਆਂ ਤੇ ਕਰਕੇ ਮਤਲਬ ਕਿ ਉਹ ਚਲੇ ਗਏ। ਤੇ ਫਿਰ ਜਦੋਂ ਅਸੀਂ ਮਤਲਬ ਕਿ ਸਾਨੂੰ ਆਵਾਜ਼ ਸੁਣੀ, ਅਸੀਂ ਯਕਦਮ ਉੱਠੇ, ਉੱਠ ਕੇ ਜਦੋਂ ਦੇਖਿਆ ਤੇ ਸਾਨੂੰ ਅੰਦਰ ਕੁਛ ਨਹੀਂ ਲੱਗਾ ਹੈਗਾ। ਤੇ ਜਦੋਂ ਮੈਂ ਫਿਰ ਬੇਟੀ ਨੂੰ ਕਿਹਾ ਕਿ ਤੂੰ ਆਪਣਾ ਕੈਮਰਾ ਖੋਲ੍ਹ ਕੇ ਦੇਖ ਨਾ, ਤੇ ਜਦੋਂ ਬੇਟੀ ਨੇ ਕੈਮਰਾ ਖੋਲ੍ਹਿਆ ਤੇ ਸਾਡੇ ਮਤਲਬ ਕਿ ਗੇਟ ਦੇ ਮੂਹਰੇ ਗੱਡੀ ਆ ਕੇ ਖੜ੍ਹਦੀ ਹੈ, ਖੜ੍ਹ ਕੇ ਫਾਇਰਿੰਗ ਕਰਕੇ ਤੇ ਉਹ ਚਲੇ ਜਾਂਦੇ ਆ। ਠੀਕ ਹੈ। ਉਸ ਤੋਂ ਬਾਅਦ ਅਸੀਂ 112 ਨੰਬਰ 'ਤੇ ਕਾਲ ਕੀਤਾ ਤੇ ਉਹਨਾਂ ਨੇ ਪੁਲਿਸ ਭੇਜੀ, ਪੁਲਿਸ ਮੌਕੇ 'ਤੇ ਆਈ ਤੇ ਅਸੀਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਕਾਲ ਕੀਤੀ, ਸਾਰੇ ਆਂਢੀ ਗੁਆਂਢੀ ਆ ਗਏ। ਹਾਂਜੀ।
ਕੀ ਪ੍ਰਸ਼ਾਸਨ ਆ ਗਿਆ?
ਹਾਂਜੀ, ਆ ਗਿਆ।
ਕੀ ਗੱਲਬਾਤ ਸੁਣੀ ਗਈ ਤੁਹਾਡੀ?
ਹਾਂਜੀ, ਸੁਣੀ, ਪਰ ਸਾਨੂੰ ਨਾ ਕੋਈ ਮਤਲਬ ਕਿ ਬੈਨੀਫਿਟ ਇੰਨਾ ਮਿਲਿਆ ਨਹੀਂ ਹੈਗਾ, ਜਿੱਦਾਂ ਸਾਨੂੰ 3-4 ਦਿਨ, ਤਿੰਨ ਬਾਅਦ ਦਿਨ, ਅੱਜ ਕਿੰਨੀ ਤਰੀਕ ਹੋ ਗਈ, ਸਾਨੂੰ ਅੱਜ FRI copy ਮਿਲੀ ਹੈ। ਜਦ ਕਿ ਅਸੀਂ ਥੋੜ੍ਹਾ ਜ਼ੋਰ ਦੇ ਨਾਲ।
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ, ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ।
Thank you.
ਮੈਂ ਸਰਦਾਰ ਲਖਵੀਰ ਸਿੰਘ ਲੱਖਾ।
ਹਾਂਜੀ।
ਪਿੰਡ ਪੰਜ ਢੇਰਾ ਗੋਇੰਦਵਾਲ ਤੋਂ।
ਹਾਂਜੀ।
ਇਹ ਪਹਿਲਾਂ ਪਿੰਡ ਹੈ, ਸਾਡੇ 8-9 ਮੁਹੱਲੇ ਇਕੱਠੇ ਹੁੰਦੇ ਸੀ।
ਠੀਕ ਹੈ ਜੀ।
ਮੈਂ ਇੱਥੇ ਦਾ ਮੈਂਬਰ ਪੰਚਾਇਤ ਵੀ ਰਿਹਾ, ਹੁਣ ਤਾਂ ਸਾਬਕਾ।
ਹਾਂਜੀ।
ਬਲਾਕ ਸੰਮਤੀ ਵੀ ਜਿੱਤੀ ਮੇਰੀ ਪਤਨੀ।
ਹਾਂਜੀ।
ਅਸੀਂ ਉਹ ਵੀ ਸਾਬਕਾ ਹੋ ਗਏ।
ਹਾਂਜੀ।
ਪਰ ਉਹਦੇ ਨਾਤੇ ਇਹ ਲੋਕ ਜਿਹੜੇ ਆ ਸਾਡੇ ਨਾਲ ਬਹੁਤ ਜੁੜੇ ਹੋਏ ਆ ਪਹਿਲਾਂ ਤੋਂ।
ਠੀਕ ਹੈ ਜੀ।
ਇਹ ਜਿੰਨੇ ਵੀ ਹੈਗੇ ਸਾਡਾ ਭਾਈਚਾਰਾ, ਇਸ ਕਰਕੇ ਇਹਨਾਂ ਨੇ ਦੱਸਿਆ ਵੀ ਸਾਡੇ ਨਾਲ ਵਾਰਦਾਤ ਹੋ ਗਈ ਆ।
ਠੀਕ ਹੈ ਜੀ।
ਇਹਨਾਂ ਦਾ ਬੇਟਾ ਜਿਹੜਾ ਇੱਕ ਅਮਰੀਕਾ ਗਿਆ ਹੋਇਆ।
ਹਾਂਜੀ।
ਉਹਨਾਂ ਨੇ ਕਿਸੇ ਦੀ ਗੱਡੀ ਚਲਾਉਂਦਾ ਸੀ, ਟਰੱਕ ਚਲਾ ਰਿਹਾ ਸੀ।
ਹਾਂਜੀ। ਹਾਂਜੀ।
ਟਰੱਕ ਚਲਾਇਆ 2-4 ਮਹੀਨੇ ਤੇ ਉਹਨਾਂ ਨੇ ਉਹਨੂੰ ਪੇਮੈਂਟ ਨਹੀਂ ਦਿੱਤੀ।
ਠੀਕ ਹੈ ਜੀ।
ਉਹ ਘੱਟ ਤੋਂ ਘੱਟ ਵੀ ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਦੀ ਗੱਡੀ ਦੀ, ਉਹਨਾਂ ਦੇ ਹੋਰ ਕੋਈ ਚੀਜ਼ ਦੀ ਵੀਡੀਓ ਬਣਾ ਕੇ ਟਿਕਟੋਕ ਤੇ ਚਾੜ੍ਹ ਦਿੱਤੀ।
ਠੀਕ ਹੈ ਜੀ।
ਉਹਦੇ ਸੰਬੰਧ ਵਿੱਚ ਫਿਰ ਥੋੜ੍ਹੇ ਦਿਨ ਹੋਏ ਆ ਤੇ ਉਹ ਦੋ ਬੰਦੇ ਇੱਥੇ ਆਏ।
ਠੀਕ ਹੈ ਜੀ।
ਇੱਥੇ ਬੀਬੀਆਂ ਸੀਗੀਆਂ ਸਾਡੀਆਂ 10-12, ਹਾਂਜੀ। ਗੁਆਂਢ ਮੌਤ ਹੋਈ ਹੋਈ ਸੀ, ਉਹ ਪ੍ਰਸ਼ਾਦੇ ਪਕਾ ਰਹੀਆਂ ਸੀ।
ਹਾਂਜੀ। ਠੀਕ ਹੈ ਜੀ।
ਉਹ ਆਏ ਅੰਦਰ ਤੇ ਉਹਨਾਂ ਕੋਲ ਇੱਕ ਡੱਬਾ ਸੀ। ਡੱਬਾ ਇਹਨਾਂ ਨੇ ਦੇਖਿਆ ਤਾਂ ਮੁੜ ਕੇ ਜਦ ਦੇਖਿਆ ਬੀਬੀਆਂ ਤਾਂ ਚੁੱਪ ਕਰ ਗਏ।
ਹਾਂਜੀ।
ਇਹ ਅੰਦਰ ਸੀ ਮਾਵਾਂ ਧੀਆਂ।
ਹਾਂਜੀ।
ਇਹਨਾਂ ਨੂੰ ਬਿਠਾ ਕੇ ਕਹਿਣ ਲੱਗੇ, ਸਾਡੀ ਜਦ ਜਿਹੜੀ ਉੱਥੇ ਉਹਨਾਂ ਨੇ ਵੀਡੀਓ ਟਿਕਟੋਕ ਉੱਤੇ ਚੜ੍ਹਾਈ ਆ, ਉਹਨੂੰ ਡਿਲੀਟ ਕਰਾ ਦਿਓ, ਨਹੀਂ ਤਾਂ ਤੁਹਾਡਾ ਦੇਖੋ ਕੀ ਹਾਲ ਕਰਾਂਗੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੰਨੀ ਗੱਲ ਕਹਿ ਕੇ ਉਹ ਚਲੇ ਗਏ।
ਹਾਂਜੀ।
ਕਹਿੰਦੇ ਅਸੀਂ ਆਵਾਂਗੇ। ਉਹ ਫੇਰ ਆਏ ਤੇ ਇੱਥੇ ਉਹਨਾਂ ਨੇ ਦੇਖਿਆ, ਫੇਰ ਇੱਥੇ ਸੀਗੇ ਬੰਦੇ, ਉਹਨਾਂ ਨੇ ਇੱਥੇ ਫੈਰ ਮਾਰੇ ਆ, ਤਿੰਨ ਫੈਰ ਮਾਰੇ ਆ।
ਹਾਂਜੀ। ਠੀਕ ਹੈ ਜੀ।
ਦੋ ਖੋਲ ਖਰਿਆ ਪੁਲਿਸ ਨੂੰ ਮਿਲ ਗਏ ਆ।
ਹਾਂਜੀ।
ਉਹ ਇਹ ਕਹਿੰਦੇ ਆ, ਸਾਡੀਆਂ ਬੀਬੀਆਂ ਇਕੱਲੀਆਂ ਮਾਵਾਂ ਧੀਆਂ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਨਾ ਕੋਈ ਮੁਲਾਜ਼ਮ ਦਿੱਤਾ ਜਾਵੇ, ਇਹਨਾਂ ਦੀ ਸੇਫਟੀ ਵਾਸਤੇ ਜਿੰਨੇ ਦਿਨ।
ਹਾਂ। ਕੀ ਲੇਡੀਜ਼ ਇਹ ਇਕੱਲੀਆਂ ਰਹਿ ਰਹੀਆਂ?
ਹਾਂਜੀ, ਇਕੱਲੀਆਂ ਨੇ।
ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਂ ਤਾਂ ਮੈਂ ਨਹੀਂ ਜਾਣਦਾ, ਜੱਸਲ ਪਰਿਵਾਰ।
ਜੱਸਲ ਪਰਿਵਾਰ, ਨੀਰੂ ਜੱਸਲ, ਹਾਂ।
ਹਾਂਜੀ, ਹਾਂਜੀ, ਨਿਊਜ਼ ਜੱਸਲ ਪਰਿਵਾਰ ਚੱਲਦਾ।
ਹਾਂਜੀ।
ਵੀ ਬਾਹਲੇ ਅਸੀਂ ਨਾਮ ਆਂਦੇ ਨਹੀਂ ਵਾਕਫ।
ਹਾਂਜੀ।
ਤੇ ਇਸ ਕਰਕੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਕੋਈ ਸਹਾਇਤਾ ਦਿੱਤੀ ਜਾਵੇ ਪੁਲਿਸ ਦੀ, ਵੀ ਕੋਈ ਨਾ ਕੋਈ ਮੁਲਾਜ਼ਮ ਦਿੱਤਾ ਜਾਵੇ, ਤੇ ਇਹ ਆਪਣਾ।
ਹਾਂਜੀ। ਹਾਂਜੀ। ਕੀ ਪ੍ਰਸ਼ਾਸਨ ਦੀ ਕੀ ਕੀ ਕਾਰਗੁਜ਼ਾਰੀ ਆ?
ਉਹ ਕਰਦੇ ਤਾਂ ਵਧੀਆ ਸੀਗੇ, ਉਹਨਾਂ ਨੇ FIR ਵੀ ਕੱਟ ਦਿੱਤੀ ਆ।
ਹਾਂਜੀ।
ਹੁਣ ਗਾਂਹ ਵਾਲੀ ਅਸੀਂ ਇਹ ਮੰਗ ਕਰ ਰਹੇ ਹਾਂ, ਵੀ ਇਹਨਾਂ ਨੂੰ ਮੁਲਾਜ਼ਮ ਦਿੱਤਾ ਜਾਵੇ।
ਹਾਂਜੀ। ਠੀਕ ਹੈ, thank.
ਇਹ ਨੀਰੂ ਜੱਸਲ ਤੇ ਉਸ ਦੀ ਬੇਟੀ ਕੋਮਲ ਜੱਸਲ, ਜੋ ਅਕਲਪੁਰ ਰੋਡ ਫਿਲੌਰ ਪੰਜ ਢੇਰਾ ਏਰੀਆ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਸਾਡੇ ਕੋਲ ਆਪਣਾ ਸਟੇਟਮੈਂਟ ਰਿਕਾਰਡ ਕਰਵਾਈ ਕਿ ਉਹਨਾਂ ਦੇ ਘਰ ਤੇ ਜੋ ਦੋ ਤਿੰਨ ਫਾਇਰ ਕਰਕੇ ਇੱਕ ਗੱਡੀ ਚਲੇ ਗਈ, ਜਿਨ੍ਹਾਂ ਨੇ CCTV ਵਿੱਚ ਵੇਖਿਆ, ਜਿਸ ਨੂੰ ਅਸੀਂ ਜੋ ਫੌਰੀ ਤੌਰ ਤੇ ਮੌਕੇ ਤੇ ਜਾ ਕੇ ਮੈਂ ਤੇ DSP ਸਾਹਿਬ ਤੇ ਸਾਡੀਆਂ ਹੋਰ ਪੁਲਿਸ ਪਾਰਟੀਆਂ ਨੇ, ਜੋ ਇਹ ਗੱਲ ਸਾਹਮਣੇ ਆਈ ਹੈ ਕਿ ਜੋ ਨੀਰੂ ਜੱਸਲ ਦਾ ਬੇਟਾ ਜੋਗੇਸ਼ ਜੱਸਲ USA ਵਿੱਚ ਮਿਸ਼ੀਗਨ ਦੇ ਵਿੱਚ ਸੁਖਵੀਰ ਭੁੱਲਰ ਵਾਸੀ ਪਿੰਡ ਭੁੱਲਰ, ਥਾਣਾ ਸੁਭਾਨਪੁਰ, ਜ਼ਿਲ੍ਹਾ ਕਪੂਰਥਲਾ ਦੀ ਟਰੱਕ ਡਰਾਈਵਰੀ ਕਰਦਾ ਹੈ, ਜਿਸ ਨੇ ਉਹਦਾ $8000 ਉਹਦਾ ਤਨਖਾਹ ਨਹੀਂ ਸੀ ਦਿੱਤੀ, ਜਿਸ ਤੋਂ ਉਸ ਨੇ ਦੁਖੀ ਹੋ ਕੇ ਇੱਕ ਵੀਡੀਓ ਪੋਸਟ ਕੀਤੀ ਸੀ ਸੋਸ਼ਲ ਸਾਈਟ ਤੇ ਕਿ ਇਹ ਠੱਗ ਜੋ ਟਰੱਕ ਮਾਲਕ ਨੇ ਭੋਲੇ ਭਾਲੇ ਟਰੱਕ ਡਰਾਈਵਰਾਂ ਤੋਂ ਡਰਾਈਵਰੀ ਕਰਵਾ ਕੇ ਬਾਅਦ ਵਿੱਚ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਜਿਸ ਤੇ ਉਹਨੇ ਉਸ ਨੂੰ ਧਮਕੀ ਦਿੱਤੀ ਸੀ ਕਿ ਤੇਰੇ ਇਸ ਦੇ ਪਰਿਵਾਰ ਨੂੰ ਸਿੱਟੇ ਭੁਗਤਣੇ ਪੈਣਗੇ, ਜਿਸ ਦੇ ਤਹਿਤ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਜੋ ਸੁਖਵੀਰ ਸਿੰਘ ਭੁੱਲਰ ਆ, ਉਸ ਨੇ ਹੀ ਸਾਡੇ ਘਰ ਦੇ ਉੱਤੇ ਜੋ ਬੰਦੇ ਭੇਜ ਕੇ ਭਾੜੇ ਤੇ ਦੋ ਅਣਪਛਾਤੇ, ਉਹਨਾਂ ਤੋਂ ਵਾਰਦਾਤ ਕਰਵਾਈ ਆ, ਜਿਸ ਨੂੰ ਅਸੀਂ ਟ੍ਰੇਸ ਕਰ ਲਿਆ। ਸੁਖਵੀਰ ਸਿੰਘ ਭੁੱਲਰ ਦੇ ਖਿਲਾਫ ਜੋ ਮੁਕੱਦਮਾ ਦਰਜ ਕੀਤਾ ਗਿਆ ਅਤੇ ਉਸ ਤੋਂ ਉਪਰੰਤ ਜੋ ਉਹਦੇ ਸਾਥੀ ਨੇ ਅਣਪਛਾਤੇ ਭੇਜੇ ਗਏ ਨੇ, ਉਹਨਾਂ ਨੂੰ ਵੀ ਜਲਦੀ ਟ੍ਰੇਸ ਕੀਤਾ ਜਾ ਰਿਹਾ। ਨਹੀਂ, ਅਜੇ ਗ੍ਰਿਫਤਾਰ ਨਹੀਂ ਕੀਤਾ ਗਿਆ, ਅਸੀਂ ਜਲਦੀ ਇਹਨੂੰ ਟ੍ਰੇਸ ਕਰਕੇ ਗ੍ਰਿਫਤਾਰ ਕਰ ਲਵਾਂਗੇ। ਉਹਨਾਂ ਦੱਸਣ ਮੁਤਾਬਕ ਤਿੰਨ ਫਾਇਰ ਹੋਏ ਨੇ, ਜੋ ਸਾਡੀ ਤਹਿਕੀਕਾਤ ਮੁਤਾਬਕ ਦੋ ਫਾਇਰ ਹੋਏ।
ਮੌਕੇ ਤੇ ਖੋਲ ਵਗੈਰਾ ਮਿਲੇ?
ਹਾਂਜੀ, ਦੋ ਖੋਲ ਮਿਲੇ ਨੇ।